ਪਹਿਲਾ ਸੂਆ ਸੂਈ ਹੋਈ ਆ।
ਪਹਿਲੇ ਸੂਈ ਆ, ਦੂਜੇ ਵਾਸਤੇ ਗੱਭਣ।
ਕਿੰਨੇ ਕੁ ਮਹੀਨਿਆਂ ਦੀ ਗੱਭਣ ਹੈ?
ਇਹ ਬਾਈ 4 ਦੀ ਆ, ਚੈੱਕ ਆਪਾਂ ਕਰਾਈ ਆ ਆਪ ਹੁਣ।
ਅੱਛਾ, ਪੂਰੇ 4 ਦੀ ਗੱਭਣ ਆ। ਤੇ ਬਾਕੀ ਯਾਰ ਜਿਹੜਾ ਸੱਜਣ ਲੈ ਕੇ ਜਾਊ ਆਪਦੀ ਚੈੱਕ ਵੀ ਕਰਾ ਕੇ ਲੈ ਜੇ, ਹਨਾ?
ਮੈਂ ਐਨ ਤਸੱਲੀ ਕਰਾਵੇ ਆਪਦੀ, ਆਪਣੇ ਕੋਲ ਵੀਡੀਓ ਹੈਗੀ ਆ ਚੈੱਕ ਕਰਾਈ, ਡਾਕਟਰ ਨਾਲ ਗੱਲ ਵੀ ਕਰਾ ਸਕਦੇ ਆ।
ਠੀਕ ਹੈ ਗੱਲ।
ਹਾਂਜੀ।
ਰੇਟ ਇਹਦਾ? ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਆ। ਲੈ ਸੱਜਣੋ, ਅੱਜ ਦੀ ਵੀਡੀਓ ਫੇਰ ਬਣਾਉਣ ਪਹੁੰਚੇ ਆਪਾਂ ਤੁੰਗਾ ਹੇੜੀ ਪਿੰਡ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ ਰਹਿ ਜਾਣਾ ਸੱਜਣਾ ਨੂੰ। ਇਹ ਸੱਜਣਾ ਨਾਲ ਜੇ ਗੱਲ ਕਰ ਲਈਏ ਨਾ ਮਿੱਤਰੋ, ਜਰਸੀ ਤੇ ਕੰਮ ਆ ਤਕਰੀਬਨ ਜ਼ਿਆਦਾ ਕੰਮ ਬਾਈ ਹੋਰਾਂ ਦਾ ਰੂਟੀਨ 'ਚ ਜਰਸੀ ਤੇ ਚੱਲਦਾ, ਤੇ HF ਬਾਈ ਹੋਰਾਂ ਕੋਲੇ ਕਦੇ ਕਦੇ ਮਿਲ ਜਾਂਦੇ, ਕਿਉਂਕਿ ਜੇ ਚੰਗੀ HF ਮਿਲ ਜੇ ਬਾਈ ਹੋਰੀ ਖਰੀਦ ਵੀ ਲੈਂਦੇ ਨੇ। ਤੇ ਅੱਜ ਦੀ ਵੀਡੀਓ 'ਚ ਦਿਖਾਵਾਂਗੇ 8 ਨਗ। 8 ਨਗਾਂ ਚੋਂ 4 ਹੈਗੀਆਂ ਸੱਜਣੋ ਜਰਸੀਆਂ, ਇੱਕ ਜਰਸੀ ਹੈਗੀ ਆ ਤੋਕੜ ਗੱਭਣ 4 ਮਹੀਨਿਆਂ ਦੀ ਤੇ 8-9 ਕਿਲੋ ਉਹਦੇ ਥੱਲੇ ਦੁੱਧ ਆ, ਤੇ ਦੋ ਹੈਗੀਆਂ ਇਹਦੇ ਚੋਂ ਸਾਹੀਵਾਲ ਤੇ ਜਰਸੀ ਦਾ ਕ੍ਰੋਸ, ਤੇ ਦੋ ਹੈਗੀਆਂ ਸੱਜਣੋ ਜਰਸੀ ਦੀਆਂ ਛੋਟੀਆਂ ਬੱਚੀਆਂ, ਪਾਲਣ ਵਾਲੀਆਂ ਬੱਚੀਆਂ ਨੇ, ਕਿਉਂਕਿ ਕਈ ਸੱਜਣਾਂ ਦਾ ਯਾਰ ਸ਼ੌਂਕ ਹੁੰਦਾ, ਪੈਸੇ ਲਾ ਨਹੀਂ ਸਕਦੇ ਵੀ ਯਾਰ ਨਾ ਆਪਾਂ ਛੋਟੀ ਬੱਚੀ ਲੈ ਲਾਂਗੇ ਛੋਟੇ ਰੇਟ ਵਾਲੀ, ਕਿਉਂਕਿ ਪਾਲ ਕੇ ਸੱਜਣੋਂ ਤਿਆਰ ਹੋ ਜਾਂਦੀ ਅੱਗੇ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲ, ਤੇ ਕੱਲੀ ਕੱਲੀ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਬਾਈ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਦੱਸ ਦਿਓ।
ਬਾਈ ਲਾਡੀ ਘਰਾਣਾ ਆਈ, ਪਿੰਡ ਤੁੰਗਾ ਹੇੜੀ, ਰਾਏਕੋਟ ਤੋਂ 10 ਕਿਲੋਮੀਟਰ ਤੇ ਆਈ।
ਹੁਣ ਤਾਂ ਤਕਰੀਬਨ ਜਾਣਨ ਹੀ ਲੱਗ ਗਏ ਹੋਣਗੇ ਬੰਦੇ ਸਾਰੇ, ਮੈਪ ਚ ਲਾਏ ਲੈਂਦੇ ਹੋਣਗੇ ਆਪਣੀ ਲੋਕੇਸ਼ਨ।
ਹਾਂਜੀ ਹਾਂਜੀ ਮੈਂ ਹਾਂ ਹਾਂਜੀ, ਇਹ ਤਾਂ ਹੈ।
ਤਾਂ ਕਰ ਲਈਏ ਇਧਰਲੇ ਬੰਨੇ ਸ਼ੁਰੂ।
ਹਾਂਜੀ ਬਾਈ।
ਲੈ ਇਹਨੂੰ ਬਾਹਰ ਹੀ ਕੱਢ ਲਓ ਜੀ ਖੋਲ ਕੇ। ਭੀੜ ਅੱਜ ਥੋੜੀ ਸੱਜਣੋ, ਉਹੀ ਗੱਲ ਆ, ਅੱਜ ਮੇਰਾ ਖਿਆਲ ਆ ਮੰਡੀ ਵੀ ਆ ਨਾ ਖੰਨੇ।
ਹਾਂ ਬਾਈ, ਹਲ ਤਾਂ ਦੋ ਤਿੰਨ ਡੰਗਰ ਵਿਕ ਗਏ ਆਪਣੇ।
ਹਾਂ ਠੀਕ ਹੈ ਗੱਲ, ਅੱਜ ਖੰਨੇ ਮੰਡੀ ਵੀ ਆ, ਤੇ ਇੱਕ ਮੰਡੀ ਤੁਹਾਨੂੰ ਮੈਂ ਉਰੇ ਵੀ ਦਿਖਾਊਂਗਾ, ਇਹ ਸੱਜਣ ਦੇ ਘਰ 'ਚ ਉਰੇ ਦਿਖਾਊਂਗਾ ਸਪੈਸ਼ਲ ਜਰਸੀਆਂ ਦੀ ਮੰਡੀ।
ਹਾਂਜੀ।
ਲੈ ਤੋਰ ਦੋ ਖੋਲ ਕੇ। ਸੂਆ ਕਿਹੜਾ ਬਾਈ ਇਹਦਾ?
ਇਹ ਬਾਈ ਪਹਿਲੇ ਸੂਏ ਹੀ ਆ ਵੱਛੀ।
ਅੱਛਾ, ਪਹਿਲੇ ਸੂਏ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਅੱਜ 3-4 ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਆ।
ਬੱਚਾ ਇਹਦੇ ਮਗਰ ਆ, ਤਿੰਨੇ ਚਾਰੇ ਦਿਨਾਂ ਦੀ ਸੂਈ ਥੱਲੇ।
ਹਾਂਜੀ।
ਬੋਲੀ ਕਿੰਨੀ ਕੁ ਰੈਡੀ ਆ ਹੁਣ?
ਬੋਲਾ ਬਾਈ ਇਹਦੇ ਥੱਲੇ 8-9 ਕਿਲੋ ਆ ਹੁਣ।
8-9 ਕਿਲੋ ਤਿਆਰ ਆ।
ਹਾਂਜੀ ਹਾਂਜੀ,
ਡੰਗ ਦੋ ਡੰਗ ਚਾਰ ਡੰਗ ਜਿਵੇਂ ਮਰਜ਼ੀ ਕੋਈ ਚੋਲੇ ਆ ਕੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਚੋ ਸਕਦੇ ਜੀ। ਹਾਂਜੀ ਹਾਂਜੀ ਬਾਈ। ਨਾ ਬਾਈ, ਕੋਈ ਇਤਰਾਜ਼ ਨਹੀਂ।
ਲੈ ਇਹਦਾ ਰੇਟ ਫਿਰ ਮੇਰੀ ਚੱਲ ਨਾਲ ਦੀ ਨਾਲ।
ਰੇਟ ਬਾਈ ਇਹਦਾ ਆਪਾਂ ਲੈਣ ਦੇਣ ਇਹਦਾ 35,000 ਆ, ਮੁੱਲ 40 ਆ, 35,000 ਹਾਂ ਨਾ ਲਾਸਟ ਹੀ ਆ, ਇਹ ਚੋਂ ਛੋੜ ਹੋਊਗੀ ਬਸ,
ਅੱਛਾ ਅੱਛਾ, ਇਹਦੇ ਚੋਂ ਆਪਾਂ ਛੋਟ ਛੱਪਾ ਕਰ ਦਾਂਗੇ।
ਛੋੜ ਛੱਪਾ ਕਰਾਂਗੇ। ਦੁੱਧ ਦੇ 11-12 ਕਿਲੋ ਵੱਛੀ ਨੇ ਚਵਾਈ ਜਾਣਾ।
ਅੱਜ 8-9 ਕਿਲੋ ਤਿਆਰ ਆ ਜੀ ਆਪਾਂ ਗੱਲ ਕਰ ਲਈਏ।
ਤਿਆਰ ਆਈ, ਤਿਆਰ ਆ ਬੱਚ।
ਤੇ ਬਾਕੀ ਸੱਜਣੋ ਲੇਵੇ ਦੀ ਸਾਫ ਆ ਤੇ ਥਣ ਥਨੋਟ ਵੀ ਚੰਗਾ ਲੱਗਿਆ, ਕਿਉਂਕਿ ਪਹਿਲਣ ਪਸ਼ੂ ਹੁੰਦਾ ਯਾਰ ਜਿਹੜਾ ਚਬਾਈਆਂ ਨਾਲ ਹੀ ਅੱਗੇ ਜਾ ਕੇ ਬਣਦਾ।
ਲੈ ਬਾਈ ਆ ਬੱਚਾ ਮਗਰ ਨਾੜੂਆ ਨਾਲ ਆ
ਕਿਉਂਕਿ ਉਹ ਬੱਚਾ ਵੀ ਦਿਖਾ ਦੇ ਤਰਸ, ਨੇੜੇ ਲਾ ਕੇ ਨਾੜੂਆ ਦਿਖਾ ਦੇ ਨਾਲ।
ਨਾ।
ਜੇ ਬੱਚੀ ਹੁੰਦੀ ਫਿਰ ਕੰਮ ਹੋਰ ਵੀ ਸਿਰਾ ਹੋ ਜਾਣਾ ਸੀ, ਹਨਾ।
ਹਾਂਜੀ ਹਾਂ, ਵਧੀਆ ਹੀ ਪਾਲਣ ਵਾਲੀ ਹੀ ਜੇ ਬੱਚੀ ਹੁੰਦੀ
ਤੇ ਬਾਕੀ ਥਣ ਥੁਣ ਸੱਜਣੋ ਚੰਗਾ ਲੱਗਿਆ ਤੇ ਲੱਗਿਆ ਦੂਰੀ ਤੇ। ਜਿਹੜੀ ਮੇਨ ਗੱਲ ਆ ਨਾ ਯਾਰ, ਬੱਚੀ ਰਾਜੀ ਵੀ ਠੀਕ ਆ ਤੇ ਸਫਾਈਆਂ ਵੀ ਬੱਚੀ 'ਚ ਯਾਰ ਬਹੁਤ ਨੇ। ਇਹ ਆ ਗਈ ਪਿਓਰ ਜਰਸੀ 'ਚ, 35,000 ਚੋਂ ਛੋਟ ਛੱਪਾ ਕਰ ਦਾਂਗੇ ਬਾਈ, ਹਨਾ।
ਬਾਈ, ਕੱਲੀ ਛੋੜ ਹੀ ਹੋਊਗੀ ਬਸ।
ਅੱਛਾ,
ਹਾਂਜੀ
ਹੁਣ ਇੱਧਰ ਮਾਰਦੇ ਤਰਸਾ 2 ਨੰਬਰ ਵਾਲੀ ਤੇ ਕੈਮਰਾ। ਇਹਦੀ ਕੀ ਗੱਲਬਾਤ ਹੈ, ਇਹਦਾ ਕਿਹੜਾ ਸੂਆ?
ਇਹ ਬਾਈ ਤੀਜੇ ਸੂਏ ਸੂੰਦੀ ਆ ਜੀ।
ਠੀਕ ਹੈ ਜੀ।
ਹਾਂਜੀ।
ਤੀਜੇ ਸੂਏ ਸੂੰਦੀ ਆ, ਗੱਭਣ ਆ ਹਜੇ?
ਗੱਭਣ ਹੀ ਆ ਬਾ, ਹਾਜ਼ਰੀ ਆ ਜੀ, ਇੱਕ ਦੋ ਦਿਨ ਬਾਹਲਾ ਹੋ, ਇੱਕ ਦੋ ਦਿਨ ਲੈ ਲੂਗੀ।
ਅੱਛਾ, ਇੱਕ ਦੋ ਦਿਨਾਂ ਦੇ ਵਿੱਚ ਇਹਨੇ ਸੂ ਪੈਣਾ।
ਹਾਂ ਜੀ, ਹਾਂਜੀ।
ਦੁੱਧ ਦਾ ਕੀ ਰਿਕਾਰਡ ਦੱਸਿਆ ਆਪਾਂ ਨੂੰ ਜਿੱਥੋਂ ਲਿਆਂਦੀ ਆ?
ਊਂ ਤਾਂ ਜੀ ਸਾਨੂੰ ਲੱਗਦਾ ਅੱਜ ਰਾਤ ਰੂਤ ਨੂੰ ਸੂਬੂਗੀ, ਤਿਆਰ ਹੀ ਆ ਵੈਸੇ।
ਅੱਛਾ, ਨਾ ਦੁੱਧ ਦਾ ਕੀ ਰਿਕਾਰਡ ਦੱਸਿਆ ਜਿੱਥੋਂ ਆਪਾਂ ਲੈ ਕੇ ਆਏ ਆ?
ਹਾਂਜੀ। ਦੁੱਧ ਬਾਈ 17-18 ਕਿਲੋ ਚਵਾ ਜੂ ਇਹ ਆਰਾਮ ਨਾਲ, ਆਰਾਮ ਨਾਲ ਬਾਈ।
17-18 ਕਿਲੋ ਚਵਾ ਦੂਗੀ। ਤੇ ਬਾਕੀ ਲੇਵਾ ਲੂਵਾ ਸੱਜਣੋ ਚੰਗਾ। ਸੂਆ ਕਿਹੜਾ ਬਾਈ ਇਹਦਾ?
ਸੂਏ ਬਾਈ ਤੀਜੇ ਆ ਇਹ।
ਅੱਛਾ, ਤੀਜਾ ਸੂਆ, ਆਥਣ ਤੜਕੇ ਚ ਬਾਈ ਕਹਿੰਦਾ ਸੂੰਦੀ ਆ। ਤੇ ਬਾਕੀ ਲੇਵਾ ਲੂਵਾ ਜੇ ਮੈਂ ਗੱਲ ਕਰਨਾ ਨਾ, ਜਿੱਦੀ ਕਾਫ ਓਦਾਂ ਕ ਬਾਈ ਇਹਦਾ ਲੇਵਾ। ਤੇ ਮੇਨ ਗੱਲ ਆ ਜਿਹੜੀ ਅਗਲੇ ਬੰਨੇ ਨੂੰ ਵੀ ਲੇਵਾ ਚੰਗਾ ਦਿਖਾਉਂਦੀ ਆ। ਤੀਜਾ ਇਹਦਾ ਸੂਆ, 17-18 ਕਿਲੋ ਦੁੱਧ ਬਾਈ ਕਹਿੰਦਾ ਪਾ ਦੂਗੀ। ਤੇ ਬਾਕੀ ਸੱਜਣੋ ਹਵਾਨਾ ਦੱਸਦਾ ਵੀ ਆ, ਤੁਸੀਂ ਵੀ ਆਪਦੀ ਜੱਜਮੈਂਟ ਕਰ ਲਿਓ, ਕਿਉਂਕਿ ਅਗਲੇ ਥਣ ਤੋਂ ਜੇ ਮੈਂ ਗੱਲ ਕਰਨਾ ਅੱਗੇ ਨੂੰ ਵੀ ਲੇਵਾ ਚੰਗਾ। ਤੇ ਮੇਨ ਗੱਲ ਆ ਜਿਹੜੀ ਥਣ ਥੁਣ ਵੀ ਬਾਈ ਇਹਨੂੰ ਚੰਗਾ ਲੱਗਿਆ। ਇਹਦਾ ਰੇਟ ਲਾਡੀ?
ਇਹਦਾ ਰੇਟ ਹੈਗਾ ਜੀ 42,000,
ਲੈਣ ਦੇਣ ਵਾਲਾ ਰੇਟ ਜਮੀ ਫਿਕਸ ਰੇਟ ਹੈ, 40 ਦੇ ਅੰਦਰ ਨਹੀਂ ਛੱਡਦੇ।
ਆਪਾਂ 40 ਦੀ ਛੱਡਾਂਗੇ ਜੀ, 40 ਦੀ ਛੱਡਾਂਗੇ। ਨਹੀਂ ਬਾਈ, ਮਿਲਦੀਆਂ ਨਹੀਂ, ਤੇਜ਼ ਪੂਰਾ ਹੀ ਤੇਜ਼ ਆ ਜੀ।
ਅੱਛਾ, ਤੇਜ਼ ਹੋ ਗਿਆ ਕੰਮ ਹੁਣ। ਅੱਛਾ,
ਇਹਦਾ 5 ਵਜੇ ਆਈਆਂ ਤਾਂ ਹੰਬੀਆਂ ਹਾਰੀਆਂ ਪਈਆਂ ਨੇ।
ਠੀਕ ਹੈ ਗੱਲ ਵੀ ਅੱਜ ਹੀ ਆਈਆਂ ਨੇ।
6 ਗਾਈਆਂ ਆਈਆਂ ਸੀਗੀਆਂ, 2 ਬਾਈ ਹੁਣੀ ਲੈ ਗਏ ਮਾਨਕਾਲ ਤੋਂ, ਬਹੁਤ ਗਾਈਆਂ ਮੈਥੋਂ ਲੈ ਕੇ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਗੱਲ।
ਹਾਂ, ਉਹਨਾਂ ਨੇ ਆਪਦੇ ਰਿਸ਼ਤੇਦਾਰੀ 'ਚ ਭੇਜਿਆ।
40 ਚੋਂ ਛੋਟ ਛੱਪਾ ਕਰ ਦਾਂਗੇ ਜੇ ਕੋਈ ਸੱਜਣ ਆਊਗਾ।
ਕਰ ਦਾਂਗੇ ਬਾਈ, ਤੇਰੇ ਏਰੀਏ 'ਚ ਹੀ ਗਈਆਂ ਨੇ, ਉਧਰ ਲੱਡੇ ਕੋਲੇ ਗਈਆਂ ਨੇ ਬਾਈ।
ਲੈ 40 ਚੋਂ ਸੱਜਣੋਂ ਮਾਨ ਤਾਨ ਹੋ। ਅੱਛਾ, ਲੱਡੇ ਕੋਲੇ, ਸੰਗਰੂਰ ਕੋਲੇ ਲੱਡੇ ਸੀ ਆਈ ਸਟਾਫ ਵੀ ਆ ਉੱਥੇ, ਮਾਲ ਮਾੜਾ ਨਾ ਦੇਈ, ਲੈ ਜਾਣਗੇ ਚੱਕ ਕੇ, ਦੇਖ ਲਾ।
ਹਾਂ ਹਾਂ ਬਾਈ, ਹਾਂ ਬਾਈ, ਸੰਗਰੂਰ ਕੋਲੇ। ਹਾਂ ਜੀ ਹਾਂ।
ਇਹਦੀ ਕੀ ਡਿਟੇਲ ਆ? ਇਹ ਵੀ ਤੋੜ ਦੋ ਜੀ।
ਇਹ ਬਾਈ ਤੋਕੜ ਗੱਭਣ ਆ, ਤੋਕੜ ਗੱਭਣ ਆ, ਸੂਆ ਦੂਜਾ ਜੀ ਇਹਦਾ।
ਅੱਛਾ, ਇਹ ਤੋਕੜ ਗੱਭਣ। ਸੂਆ ਕਿਹੜਾ ਬਾਈ ਇਹਦਾ? ਅੱਛਾ, ਦੂਜਾ ਸੂਆ, ਸੂਈ ਹੋਈ ਆ ਹੁਣ, ਤੀਜੇ ਵਾਸਤੇ ਗੱਭਣ ਹੈਗਾ।
ਹਾਂ ਬਾਈ ਹਾਂ।
ਹਾਂ, ਅੱਛਾ, ਦੂਜੇ ਵਾਸਤੇ ਗੱਭਣ ਆ, ਪਹਿਲਾ ਸੂਆ ਸੂਈ ਹੋਈ ਆ।
ਨਹੀਂ ਨਹੀਂ ਬਾਈ, ਦੂਜੇ ਵਾਸਤੇ ਗੱਭਣ ਆ ਜੀ ਇਹ, ਦੂਜੇ ਵਾਸਤੇ ਗੱਭਣ ਆ। ਪਹਿਲੇ ਸੂਈ ਆ, ਦੂਜੇ ਵਾਸਤੇ ਗੱਭਣ ਆ।
ਕਿੰਨੇ ਕੁ ਮਹੀਨੇ ਦੀ ਗੱਭਣ?
ਇਹ ਬਾਈ 4 ਦੀ ਆ, ਚੈੱਕ ਆਪਾਂ ਕਰਾਈ ਆ ਆਪ ਹੁਣ ਪੂਰੇ।
ਅੱਛਾ, ਪੂਰੇ 4 ਦੀ ਗੱਭਣ ਆ।
ਹਾਂਜੀ,
ਤੇ ਬਾਕੀ ਯਾਰ ਜਿਹੜਾ ਸੱਜਣ ਲੈ ਕੇ ਜਾਊ ਆਪਦੀ ਚੈੱਕ ਵੀ ਕਰਾ ਕੇ ਲੈ ਜੇ, ਹਨਾ।
ਮੈਂ ਕਿਹਾ ਐਨ ਤਸੱਲੀ ਕਰਾਵੇ ਆਪਦੀ, ਆਪਣੇ ਕੋਲ ਵੀਡੀਓ ਹੈਗੀ ਆ, ਚੈੱਕ ਕਰਾਈ, ਡਾਕਟਰ ਨਾਲ ਗੱਲ ਵੀ ਕਰਾ ਸਕਦੇ ਆ।
ਠੀਕ ਹੈ ਗੱਲ।
ਹਾਂ ਜੀ।
ਰੇਟ ਇਹਦਾ
ਰੇਟ ਬਈ ਇਹਦਾ ਹੈਗਾ 32,000,
32 ਚੋਂ ਛੱਡ ਕੇ ਨਹੀਂ ਦੇਵਾਂਗੇ ਜਮੀ ਲਾਸਟ 31 ਦੀ ਦੇ ਦਾਂਗੇ।
31 ਦੀ ਛੱਡ ਦਾਂਗੇ ਬਾਈ। ਹਾਂ ਹੈਗਾ ਬਾਈ, ਹੈਗਾ
ਅੱਜ ਦੁੱਧ 8-9 ਕਿਲੋ ਹਾਜ਼ਰ ਹੈ, 8 ਤੋਂ 9 ਕਿਲੋ ਦੁੱਧ ਹਾਜ਼ਰ ਹੈ। ਬੱਚਾ ਤਾਂ ਨਹੀਂ ਹੈਗਾ ਨਾਲ ਇਹਦੇ?
ਹੈਗਾ, 8 8 ਕਹਾਂਗੇ, ਬੱਚਾ ਨਹੀਂ ਹੈਗਾ। ਦੁੱਧ ਹੁਣ ਵੀ ਇਹਨੇ 10 ਕਿਲੋ ਤੇ ਹੀ ਜਾਣਾ, ਹਵਾਨਾ ਚੰਗਾ,
ਠੀਕ ਹੈ ਗੱਲ। ਇਹ ਸੱਜਣੋਂ ਸੂਗੀ ਦੂਜੇ ਸੂਏ, 4 ਮਹੀਨਿਆਂ ਦੀ ਗੱਭਣ, 8 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ।
ਚਵਾਈ ਬਹੁਤ ਵਧੀਆ ਜੀ,
ਤਾਜੀ ਥੱਲੇ ਦਾ ਫਿਰ ਚੰਗਾ ਹੋਊਗਾ ਦੁੱਧ ਦੇ ਥੱਲੇ ਬਾਈ, ਹਨਾ।
ਚੰਗਾ ਹੋਊ ਬਾਈ ਤਾਜੀ ਥੱਲੇ ਜਿਹੜੇ ਹਿਸਾਬ ਨਾਲ ਹਵਾਨਾ ਇਹਦਾ ਬਾਈ।
ਕਿੰਨਾ ਕੁ ਪਾ ਸਕਦੀ ਆ ਤੁਹਾਡੇ ਅੰਦਾਜ਼ੇ ਨਾਲ ਦੂਜੇ ਸੂਏ
ਤਾਜੀ ਤਾਂ ਇਹ 17-18 ਕਿਲੋ ਚਵਾ ਦੂਗੀ।
ਹੈ? ਕਿਉਂਕਿ ਐਕਸਪੀਰੀਅੰਸ ਆ, ਪੁਰਾਣਾ ਕੰਮ ਕਰਦੇ ਹੋ ਜਰਸੀ 'ਚ।
ਹਾਂ ਹਾਂ ਬਾਈ, ਚਵਾਊ 17-18 ਕਿਲੋ। ਬਾਕੀ ਆਪਣੇ ਹੁਣ ਜਿਹੜੀ ਪੰਜਾਬ 'ਚ ਸੇਵਾ ਵਾ, ਇਹਦੇ ਨਾਲ ਤਾਂ ਚਵਾਊਗੀ।
ਹਾਂਜੀ, ਨਹੀਂ ਸੇਵਾ ਦਾ ਫਰਕ ਪੈਂਦਾ ਉਧਰ, ਮੇਰਾ ਖਿਆਲ ਆ ਇੰਨੀ ਸੇਵਾ ਹੁੰਦੀ ਨਹੀਂ, ਹਨਾ।
ਪੈਂਦਾ ਜੀ ਪੈਂਦਾ। ਨਾ ਨਾ ਬਾਈ ਨਾ, ਉਧਰ ਕਿੱਥੇ ਆ।
ਇਹ ਆ ਗਈ ਸੱਜਣੋ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਗਿਆ, ਕਿਉਂਕਿ ਇਹਦਾ ਕੱਦ ਕਾਠ ਪੂਰਾ ਵੱਡਾ ਕੱਦ ਕਾਠ ਹੈ ਤੇ ਲੰਬਾਈ ਲੰਬੂਈ ਵੀ ਚੰਗੀ ਆ। ਇਹਦਾ ਕੀ ਸੀਨ ਆ, ਇਹਨੇ ਕਿਹੜਾ ਸੂਆ ਸੂਣਾ?
ਇਹ ਬਾਈ ਪਹਿਲੇ ਸੂਏ ਆ, ਚਾਰ ਦੰਦ ਆ ਮੂੰਹੋਂ, ਮੂੰਹੋਂ ਚਾਰ ਦੰਦ, ਪਹਿਲੇ ਸੂਏ ਆ ਇਹ।
ਅੱਛਾ, ਮੂੰਹੋਂ ਚਾਰ ਦੰਦ ਆ, ਪਹਿਲੇ ਸੂਏ।
ਇਹ ਸੱਤਾਂ ਤੋਂ ਉੱਪਰ ਗੱਭਣ ਆ, ਸੱਤਾਂ ਵਿੱਚ ਪਲੂਣ ਵੱਛੀ ਆ।
ਠੀਕ ਹੈ ਗੱਲ।
ਇਹ ਕਿਸੇ ਨੇ ਤਿਆਰ ਕਰਨੀ ਆ ਜੇ ਵੀਰ ਨੇ।
ਨਾ ਵੱਛੀ ਸੱਜਣੋ ਚੰਗੀ ਆ, ਜੇ ਕਿਸੇ ਸੱਜਣ ਨੇ ਲਿਜਾ ਕੇ ਨਾ ਤਿਆਰ ਕਰਨੀ ਆ। ਸੂਣ ਚ ਇਹਦਾ ਮੇਰਾ ਖਿਆਲ ਆ ਡੇਢ ਕੁ ਮਹੀਨਾ ਲਊ ਹਜੇ ਹਨਾ?
ਨਹੀਂ, ਇਹ ਬਾਈ 9ਵੇਂ ਹੀ ਜਾ ਕੇ ਪੂਰੇ ਕਰਕੇ ਸੂੰਦੀਆਂ ਨੇ।
ਅੱਛਾ, 9 ਪੂਰੇ ਕਰਕੇ ਸੂਗੀ।
ਹਾਂ, 2-2.5 ਮਹੀਨੇ ਦੋ ਲਊਗੀ।
ਠੀਕ ਹੈ ਗੱਲ। ਤੇ ਬਾਕੀ ਸੱਜਣੋ ਲੰਬਾਈ ਲੰਬੂਈ ਬਹੁਤ ਆ ਤੇ ਕੱਦ ਕੁੱਦ ਬਹੁਤ ਆ। ਇਹ ਉਹ ਵੱਛੀ ਨਾਲ ਦੀ ਆ ਜਿਹੜੀ ਆਪਾਂ ਵੱਡੇ ਸਾਰੇ ਲੇਵੇ ਵਾਲੀ ਦਿਖਾਈ ਸੀ ਇੱਕ ਹਨਾ?
ਹਾਂ ਬਈ ਹਾਂ, ਇਹ ਤਾਂ ਦੱਸੂ ਜਦੋਂ ਤਿਆਰ ਹੋ ਗਈ ਵੀਰੇ।
ਨਹੀਂ ਜਾਤ ਕੁਆਲਿਟੀ ਉਸੇ ਨਾਲ ਦੀ ਆ। ਇੱਕ ਸੱਜਣੋ ਬਾਈ ਦੀ ਵੀਡੀਓ ਦਿਖਾਈ ਸੀ ਆਪਾਂ ਨੇ, ਉਹ ਵੀਡੀਓ ਵਾਇਰਲ ਵੀ ਬਹੁਤ ਹੋਈ ਸੀ ਬਾਈ ਦੀ, ਆਪਣੇ ਪੇਜ ਤੇ ਵੀ ਕਾਫੀ ਵਾਇਰਲ ਹੋਈ ਆ ਤੇ ਮੇਰਾ ਖਿਆਲ ਆ ਚੈਨਲ ਤੇ ਵੀ ਲਾਡੀ ਜਾ ਰਹੀ ਆ ਉਹ 52 53 ਹਜ਼ਾਰ ਤੇ।
ਬਾਈ। ਸੀਲ ਇੰਨੀਆਂ ਲੈ ਦੇਖ ਲੈ, ਲੈ
ਤੇ ਬਾਕੀ ਥਣ ਥੁਣ ਚੰਗਾ ਬਣਾਊਗੀ ਪਹਿਲਣ ਦੇ ਹਿਸਾਬ ਨਾਲ ਪੂਰਾ।
ਮਹਾ ਪੂਰੀ ਵਧੀਆ ਬਣੂ ਬਾਈ। ਆਪਾਂ ਹਰੇਕ ਵੀਡੀਓ 'ਚ ਇੱਕ ਵੱਛੀ ਲੈ ਕੇ ਆਉਣੇ ਹੁੰਨੇ ਆ ਗੱਭਣ ਸੱਤਾਂ ਕੁ ਦੀ।
ਇਹਦਾ ਅੱਜ ਦਾ ਰੇਟ
ਬਾਈ ਅੱਜ ਦਾ ਰੇਟ ਇਹਦਾ 35,000 ਆ
ਕਿੰਨੇ ਦੀ ਜਮੀ ਲਾਸਟ ਸਾਹਮਣੇ ਵੀ ਪਊ ਹੈ?
ਬਾਈ, 1000 ਖੰਡ ਹੀ ਮਾਨਤਾ ਨਾ ਤੂੰ, 1000 ਖੰਡ ਹੀ। ਉਹ ਕੱਦ ਦੇਖ ਲਾ, ਮਹਾ 70 75 ਦੀ ਵਿਕੂਗੀ, 70 75 ਦੀ ਹਾਜ਼ਰ ਕਰੀਦਾ 2 ਮਹੀਨਿਆਂ 'ਚ।
ਚੂੜੀਆਂ ਕਸਤੀਆਂ ਪਹਿਲਾਂ ਨਾਲੋਂ ਹੈ। ਨਹੀਂ ਚੂੜੀਆਂ ਕਸੀ ਜਾਂਦੀਆਂ ਪਹਿਲਾਂ ਨੂੰ।
ਨਹੀਂ ਨਹੀਂ ਬਾਈ, ਇਹ ਤਾਂ ਬੈਗੀ ਬੈਗੀ ਨਹੀਂ ਤਿਆਰ ਕਰ ਲਾਂਗੇ ਫਿਰ ਆਪਾਂ ਹੀ ਦਿਖਾਵਾਂਗੇ ਚੈਨਲ ਤੇ ਫਿਰ ਇਹਨੂੰ ਤਿਆਰ ਕਰਕੇ।
ਅੱਛਾ, ਉਹ ਵਿਕਦਾ ਜਾਣੀ ਆ, ਵਿਕਦਾ ਇਹਨਾਂ ਦਾ ਵਿਕਦਾ ਜਾਣਾ, ਤਿਆਰ ਤਾਂ ਬਾਹਲਾ ਸਮਾਂ ਪਿਆ ਤਿਆਰ ਹੋਣ ਚ ਤਾਂ।
ਹਾਂ ਨਹੀਂ, ਇੰਨਾ ਤਾਂ ਬਾਈ ਫਿਰ ਦਊਗੀ ਵੀ ਫਿਰ।
ਕਿੰਨੇ ਦੀ ਛੱਡ ਦਾਂਗੇ ਲਾਸਟ ਜੀ?
ਚੱਲ 33 ਦੀ ਦੇ ਦਾਂਗੇ, ਦੇ ਦਾਂਗੇ 33 ਦੀ ਬਾਈ, ਇਦੋਂ ਘੱਟ ਨਹੀਂ, ਛੋੜ ਆ ਇਹ ਚੋਂ
ਲੈ ਸੱਜਣੋਂ ਮਿਲੂਗੀ ਤੁਹਾਨੂੰ 33,000 ਦੀ। ਉਸ ਰੇਟ ਬਾਈ ਕਹਿੰਦਾ ਡਬਲ ਕਰ ਦੂ ਅੱਗੇ। ਤੇ ਬਾਕੀ ਕੱਦ ਕਾਠ ਇਹਦਾ ਚੰਗਾ ਬਾਈ, ਲੰਬਾਈ ਲੰਬੂਈ ਚੰਗੀ ਆ ਤੇ ਥਣ ਥੁਣ ਪੂਰਾ ਚੰਗਾ ਲੱਗਿਆ।
ਕਰੂਗੀ ਬਾਈ।
ਆਹ ਵੱਛੀ ਵੀ ਦਿਖਾ ਦੇ, ਮੇਰਾ ਖਿਆਲ ਆਪਾਂ ਪਿਛਲੀ ਵੀਡੀਓ 'ਚ ਵੀ ਦਿਖਾਈ ਦੀ ਆ ਨਾ।
ਹਾਂ ਬਾਈ, ਉਦੋਂ ਤਿਆਰ ਨਹੀਂ ਹੋਈ ਸੀ, ਉਦੋਂ ਕੱਚੀ ਸੀਗੀ।
ਠੀਕ ਆ ਗੱਲ। ਹੁਣ ਕਿੰਨੇ ਕੁ ਦਿਨ ਕੱਢਦੀ ਆ ਇਹ?
ਹੁਣ ਬਾਈ ਇਹ ਹਫ਼ਤਾ ਕੁ ਲਊ ਮੈਨੂੰ ਲੱਗਦਾ, ਹਫ਼ਤਾ ਕੁ ਲਊਗੀ, ਪਰ ਉਦੋਂ ਆਈ ਆਈ ਸੀਗੀ ਇਹ।
ਹਫਤਾ ਹਜੇ ਵੀ ਲਊ।
ਹੁਣ ਤਾਂ ਸਾਈ।
ਇਹ ਆ ਗਈ ਮੇਰਾ ਖਿਆਲ ਆ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਗਿਆ ਹਨਾ।
ਹਾਂ ਬਾਈ,
ਹਾਂ, ਪਹਿਲਾਂ ਨਾਲੋਂ ਹਾਜ਼ਰ ਹੋਣੇ ਥੋੜੀ ਜੀ ਹੋ ਗਈ। ਇੱਕ ਹਫ਼ਤੇ ਤੱਕ ਪੂਰਾ ਵਧੀਆ ਲੇਵਾ ਬਣਾ ਜੂ, ਥੱਲਿਓਂ ਪੂਰਾ ਚੌੜਾ ਲੇਵਾ ਬਣਾ ਜੂ ਸੱਜਣੋ। ਕੱਦ ਕਾਠ ਇਹਦਾ ਵੀ ਚੰਗਾ ਤੇ ਬਈ ਲੰਬਾਈ ਲੰਬੂਈ ਇਹਦੀ ਵੀ ਚੰਗੀ ਆ ਤੇ ਜਾਨ ਜੂਨ ਬਹੁਤ ਆ ਯਾਰ ਇਹਦੇ 'ਚ ਹਨਾ।
ਹਾਂ ਬਾਈ,
ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਗਿਆ ਬਾਈ
ਹਾਂ ਹੁਣ ਜ਼ਿਆਦਾ ਤਾਂ ਵੀਰੇ ਸਾਹੀਵਾਲ ਚ ਹੀ ਆ ਇਹ।
ਇਹ। ਇਹ ਕਿਹੜਾ ਸੂਆ ਸੂਗੀ?
ਇਹ ਦੂਜੇ ਸੂਗੀ ਬਾਈ।
ਪਹਿਲਣ ਦਾ ਕਿੰਨਾ ਕੁ ਦੁੱਧ ਦੱਸਿਆ ਆਪਾਂ ਨੂੰ?
ਪਹਿਲਣ ਦਾ ਇਹ ਐਕਤੀ ਜਾਣੀ 13-14 ਕਿਲੋ ਦਊਗੀ, ਪਹਿਲਣ ਦਾ 12 ਕੁ ਕਿਲੋ ਦਿੰਦੀ ਸੀ ਪਹਿਲਾਂ।
13 14। ਰੇਟ ਬਾਈ ਇਹਦਾ
ਰੇਟ ਬਾਈ ਇਹਦਾ ਹੈਗਾ 37,000,
37 ਚੋਂ ਮਾਨਤਾਨ।
35 ਦੀ ਦੇਵਾਂਗੇ।
ਇਹ ਵੱਛੀ 35 ਦੇ ਦਾਂਗੇ, 35 ਚੋਂ ਛੋੜ ਛੱਪਾ ਕਰ ਦਾਂਗੇ।
ਹਾਂ, ਜਿਹੜੀ ਪਿਛਲੀ ਵੀਡੀਓ ਪਾਈ ਸੀ ਉਦੋਂ ਆਈ ਆਈ ਸੀਗੀ, ਕਈ ਮੈਨੂੰ ਵੀਰਾਂ ਦਾ ਫੋਨ ਵੀ ਆਇਆ ਵੀ ਯਾਰ ਕੌੜ ਲੱਗਦੀ ਆ, ਪਰ ਜਮਾ ਹੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹੁਣ ਆਪਣੇ ਕੋਲੇ ਇਹਨੂੰ ਘਰੇ ਹੋ ਗਏ ਕਿੰਨੇ ਦਿਨ, ਉਪਰਾ ਕਰ ਜਾਂਦੀ ਆ, ਉਹ ਤਾਂ ਬਹੁਤ ਠੰਡੀ ਸੀਲ ਆਈ।
ਉਹ ਕਈ ਵਾਰੀ ਓਪਰਾ ਵੀ ਕਰ ਜਾਣਾ ਪਸ਼ੂ ਜਦੋਂ ਨਵਾਂ ਆਉਂਦਾ। ਤੇ ਇਹਦਾ ਕੀ ਸੀ ਨਾ ਆਹ ਵੱਛੀ ਦਾ?
ਇਹ ਬਾਈ ਰਾਤ ਗਾਈਆਂ ਮੰਗਾਈਆਂ ਸੀਗੀਆਂ, ਫਿਰ ਗਾਈਆਂ ਆਪਾਂ ਨੂੰ ਆਉਂਦੀਆਂ ਤਿੰਨ ਗੱਡੀ 'ਚ ਕਿਰਾਇਆ ਪੈਂਦਾ ਸੀ, ਇਹ ਫਿਰ ਆਪਾਂ ਰੂੰਗੇ ਵਾਂਗੂ ਪਵਾਈ ਆ ਨਾਲ।
ਤੋਰਿਓ ਖੋਲ ਕੇ ਇਹਨੂੰ ਵੀ। ਹਾਂਜੀ, ਠੀਕ ਹੈ ਜੀ।
ਕਈ ਸੱਜਣ ਵੀਰ ਘੱਟ ਪੈਸੇ ਲਾਉਣ ਵਾਲੇ ਹੁੰਦੇ ਆ।
ਅੱਛਾ ਅੱਛਾ,
ਇਹਦੇ ਹਲੇ 3 ਕਿੱਲੋ ਦੁੱਧ ਆ।
ਦੋਏ ਡੰਗਾਂ ਦਾ।
ਹਾਂ, 1 ਮਹੀਨਾ ਹੋ ਗਿਆ ਟੀਕਾ ਲੱਗੇ ਨੂੰ, ਵੱਛੀ ਮਗਰ ਆ ਇਹਦੇ ਨਾਲ ਹੀ ਬਾਈ, ਵੱਛੀ ਨਾਲ ਹੀ ਮਿਲਦੀ ਆ ਇਹ।
ਅੱਛਾ, ਵੱਛੀ ਨਾਲ ਹੀ ਦੇ ਦਾਂਗੇ। ਅੱਛਾ, ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਹਾਂ, ਸੂਈ ਨੂੰ ਹੋ ਗਏ ਹੁਣ 4 ਕੁ ਮਹੀਨੇ ਤਾਂ ਹੋ ਗਏ, 3-4 ਮਹੀਨੇ। ਆ ਵੱਛੀ ਆ ਇਹਦੀ ਆ।
ਇਹ ਪਹਿਲਾ ਸੂਆ ਸੂਈ ਹੋਈ ਆ?
ਹਾਂ, ਇਹ 4 ਦੰਦ ਦਾ ਮੂੰਹ
ਅੱਛਾ, ਲੈ ਸੱਜਣੋ ਇਹ ਹੈਗੀ ਆ ਚਾਰ ਦੰਦ, ਪਹਿਲਾ ਸੂਆ ਸੂਈ ਹੋਈ ਆ। ਉਹੀ ਗੱਲ ਆ ਵੀ ਵੱਛੀ ਜੇ ਗੱਲ ਕਰ ਲੈਣਾ ਸ਼ਕੀਨ ਸ਼ਕੂਨ ਪੂਰੀ ਆ ਹਨਾ। ਅਗਲੇ ਸੂਏ ਜਾ ਕੇ ਵਧੀਆ ਚੰਗੀ ਤਿਆਰ ਹੋਣ ਵਾਲੀ ਚੀਜ਼ ਆ। ਇਹਦੀ ਫੇਸ ਕੁਆਲਿਟੀ ਤੇ ਵੀ ਮਾਰਨੀ ਤਰਸ ਕੈਮਰਾ ਐਨ ਦਿਖਾ ਦੀ ਨੇੜੇ ਲੱਗ ਕੇ।
ਇਹਦਾ ਹੁਣ ਦਾਣਾ ਪਾਉਣ ਵਾਲਾ ਇੱਕ ਵੀ ਦੁੱਧ ਤਾਂ ਹੁਣ ਵੀ ਵਧੂਗੀ ਇਹ।
ਤੇ ਆ ਇਹਦੇ ਨਾਲ ਵੱਛੀ ਆ, ਵੱਛੀ ਵੀ ਦਿਖਾ ਦੇ ਬਾਈ।
ਤੇ ਆਹ ਬੱਚੀ ਸੱਜਣੋ ਇਹਦੇ ਤੁਹਾਨੂੰ ਨਾਲ ਹੀ ਮਿਲੂਗੀ। ਤੇ ਬੈੜੀ ਬੱਚੀ ਦੀ ਵੀ ਫੇਸ ਕੁਆਲਿਟੀ ਦਿਖਾ ਦੇ, ਗਾਈ ਦੀ ਵੀ ਦਿਖਾ ਦੇ ਸੱਜਣਾ। ਉਹੀ ਗੱਲ ਆ ਵੀ ਯਾਰ ਸ਼ਕੀਨ ਸਕੂਨ ਬਹੁਤ ਆ, ਦੁੱਧ ਦੇਣਾ ਚਾਹੀਦਾ ਇਹਨੂੰ ਜ਼ਿਆਦੇ ਯਾਰ, ਸ਼ਕੀਨੀ ਸ਼ਕੂਨੀ ਦੇ ਬਰੀਡ ਬਰੂਡ ਦੇ ਹਿਸਾਬ ਨਾਲ।
ਦੁੱਧ ਵੀਰੇ ਪਤਾ ਕੀ ਚੱਕਰ ਆ ਬਈ, ਆਏ ਆ ਹੁਣ ਦੁੱਧ ਸੇਵਾ ਸੁਵਾ ਨਹੀਂ ਕਰਦੇ ਲੋਕ, ਹੁਣ ਆਪਣੇ ਵਧੂਗੀ ਬਾਈ, ਵਧੂਗੀ।
ਠੀਕ ਆ ਗੱਲ ਵੀ ਮਤਲਬ ਵੱਧ ਸਕਦੀ ਆ ਯਾਰ ਜੇ ਕਿਸੇ ਸੇਵਾ ਵਾਲੇ ਸੱਜਣ ਕੋਲੇ ਜਾਂਦੀ ਆ।
ਹਾਂ,
ਇਹਦਾ ਰੇਟ ਕੀ ਕਰਦੇ ਆਪਾਂ?
ਇਹਦਾ ਰੇਟ ਹੈਗਾ ਜੀ, ਆਪਾਂ ਇਹ 10,000 ਦੀ ਦੇ ਦਾਂਗੇ।
ਓਏ ਇਹਦੇ ਚੋਂ ਤਾਂ ਕਰਦੇ ਘੱਟ ਹੁਣ।
ਨਹੀਂ, ਉਹ ਮੱਛੀ ਵੀ ਮਗਰ ਆ।
ਉਹ ਕੋਈ ਗੱਲ ਨਹੀਂ, ਇਹਦੇ ਚੋਂ ਤਾਂ ਘੱਟ ਹੁਣ ਕਰਦੇ।
ਨਹੀਂ, ਚੱਲ ਸੋੜ ਕਰ ਦਾਂਗੇ, 500 ਛੱਡ ਦਾਂਗੇ।
ਕਿੰਨੀ ਕੁ ਕਰ ਦਾਂਗੇ? 8 ਦੀ ਨਹੀਂ ਦਿੰਦੇ ਆਪਾਂ ਹੈ?
ਨਹੀਂ ਬਾਈ,
ਅੱਛਾ ਅੱਛਾ,
ਕਿੰਨੇ ਦੀ ਆਈ ਆ?
8 ਦਾ ਬੱਚੀ ਤੇ ਅੱਜ ਲਾ ਗਏ ਬੰਦੇ।
ਅੱਜ ਲਾ ਗਿਆ।
ਇਹ ਕਿੰਨੇ ਦੀ ਛੱਡ ਦਾਂਗੇ?
ਇਹ ਆਪਾਂ 10 ਚੋਂ 500 ਛੋੜ ਕਰ ਦਾਂਗੇ।
ਚੱਲ ਇਹ 9 ਦੀ ਛੱਡ ਦਾਂਗੇ, ਕੋਈ ਗੱਲ ਨਹੀਂ।
ਚੱਲ ਛੱਡ ਦਾਂਗੇ ਬਾਈ, ਗੱਲ ਆ ਕੋਈ ਨਾ, ਛੱਡ ਦਾਂਗੇ ਬਾਈ, ਕੋਈ
5-700 ਪਿੱਛੇ ਨਾ ਲੜਾਇਆ ਕਰ। ਲੈ ਤਾਂ ਸਹੀ ਤੇ ਵੀ ਮਾਰਦੇ ਕੈਮਰਾ। ਇਹਦੀ ਉਮਰ ਕਿੰਨੀ ਕਾ?
ਇਹਦੀ ਬਾਈ ਹੈਗੀ ਆ ਉਮਰ 7-8 ਮਹੀਨਿਆਂ ਦੀ।
ਤੋਰਿਓ ਜੀ ਇਹਨੂੰ ਖੋਲ ਕੇ। 7 ਮਹੀਨਿਆਂ ਦੀ।
7 ਕੁ ਮਹੀਨਿਆਂ ਤੋਂ ਉੱਪਰ ਹੀ ਆ ਇਹ, ਐਰ ਸੈਰ ਚ ਆ ਗਈ ਜੀ ਬੱਚੀ, ਜਰਸੀ ਐਰ ਸੈਰ ਚ, ਐਰ ਸੈਰ ਚ।
ਅੱਛਾ, ਇਹ ਜਰਸੀ ਐਰ ਸ਼ਹਿਰ ਨਾਲ ਮਿਕਸ ਆ ਗਈ ਹੈ ਨਾ।
ਹਾਂਜੀ ਹਾਂਜੀ
ਫੇਸ ਕੁਆਲਿਟੀ ਇਹਦੀ ਵੀ ਕਰਾ ਦੀ ਚੈੱਕ। ਬਸ ਇਹਨੂੰ ਇੱਥੇ ਤੋਂ ਘੁਮਾ ਲਿਓ ਜੀ। ਬੱਚੀ ਇਹ ਵੀ ਚੰਗੀ ਆ ਤੇ ਬਾਕੀ ਸਾਹਬ ਨਾਲ ਜਦੋਂ ਇਹ ਆਪਣੇ ਇੱਧਰ ਰਹੂਗੀ ਨਾ, ਇੱਧਰਲੇ এনवायरमेंਟ 'ਚ ਢਾਲ ਲੂਗੀ ਆਪਣੇ ਆਪ ਨੂੰ ਜਦੋਂ ਤੱਕ, ਕਿਉਂਕਿ ਇਹਨੇ ਪਹਿਲੇ ਸੂਏ ਜਾ ਕੇ ਸੂਣਾ ਹਨਾ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਦੀ ਛੱਡ ਦਾਂਗੇ ਆਪਾਂ?
ਇਹ ਬਾਈ 10 ਦੀ ਦੇਵਾਂਗੇ।
10,000 ਦੀ।
ਹਾਂਜੀ, ਮਹਾ ਐਂ ਆ ਜੀ,
ਉਹ ਇਹਦਾ ਦੁੱਧ ਵਾਲੀ ਇੰਨੀ ਕਰਤਾ ਮੁੱਲ ਹੈ।
ਇਹ ਚੀਜ਼ ਆ, ਚੀਜ਼ ਦਾ ਮੁੱਲ ਆ ਜੀ ਇਹ।
ਅੱਛਾ, ਇਹਦੇ 'ਚ ਫਰਕ ਆ ਕੋਈ
ਇਹ ਮਰੂਤੀ, ਇਹ ਮਰੂਤੀ ਆ ਜੀ,
ਫਰਕ ਆ ਜੀ, ਫਰਕ ਆ।
ਹੈ?
ਮਰੂਤੀ ਆ ਇਹ।
ਨਾ ਮਰੂਤੀ ਨਹੀਂ ਹੈਗੀ, ਇਹਦਾ ਨੈਨੋ ਹੈ। ਮਰੂਤੀ ਤਾਂ ਉਹੀ ਸੀ ਜਿਹੜੀ ਬਾਗੀ ਵੇਖੇ ਉਰੋਂ।
ਅੱਗੇ ਮਰੂਤੀ ਵੇਚੀ ਆਪਾਂ ਪਿਛਲੀ ਵੀਡੀਓ 'ਚ, ਬੜੇ ਫੋਨ ਆਏ
ਹਾਂ
ਆਹ ਦੇਖੋ ਜੀ।
ਉਹਦੇ।
ਠੀਕ ਹੈ ਗੱਲ। ਨਾ ਬੱਚੀ ਚੰਗੀ ਆ।
ਇਹਦੀ ਵੀ ਇਹਦੀ ਇਹ 5 ਕੁ ਮਹੀਨਿਆਂ ਦੀ ਹੋਣੀ।
ਇਹਦੀ ਉਮਰ ਕਿੰਨੀ ਕਾ? ਉਹ ਇਹਦਾ ਜਿਹਦਾ ਜਵਾਕ ਜਵੂਕ ਰੋਂਦਾ ਵੀ ਯਾਰ ਜਰਸੀ ਲੈਣੀ ਆ, ਉਹ ਲੈ ਜੂਗਾ ਹਨਾ।
ਨਹੀਂ, ਆਪਣੇ ਕੋਲ ਆਉਂਦੇ ਸੱਜਣ ਵੀਰ ਵੀ ਬੱਚੀ ਵਾਲੀ ਗਾਂ ਦੇ ਦੇ, ਇਹ ਤਾਂ ਲਿਆਂਦੀਆਂ ਹੋਈਆਂ ਆਪਣੀਆਂ।
ਉਹ ਝੋਲੀ ਝੂਲੀ ਬੜੀ ਆ ਯਾਰ ਇਹਦੀ।
ਉਹ ਕੀ ਗੱਬਣੀ ਨਾ ਹੋਵੇ ਕਿਤੇ,
ਉਮਰ 4-5 ਮਹੀਨਿਆਂ ਦੀ ਆ ਹੈ। ਲੈ ਸੱਜਣਾ ਗੱਬਣ ਵਾਲਾ ਸਿਸਟਮ ਹੈ ਇਹਦਾ, ਹੈਗੀ 3-4 ਮਹੀਨਿਆਂ ਦੀ ਆ।
ਗੱਬਣੀ ਨਾ ਹੋਵੇ ਕਿਤੇ।
ਐ ਤਾਂ ਮੈਨੇ ਵੀ ਚੰਗੀ ਬਣਨਾ ਬਾਈ, ਅੱਗੇ ਜਾ ਕੇ ਹੋਣਾ ਤਿਆਰ। ਓਏ ਇਹ ਕਿੰਨੇ ਦੀ ਦੇਵਾਂਗੇ? ਇਹਦਾ ਰੁੰਗੇ ਦੀ ਦੇ ਦਾਂਗੇ ਹੈ।
ਨਾ, ਰੁੰਗੇ ਵਾਲਾ ਅੱਜ ਕੱਲ ਕੰਮ ਕਿੱਥੇ ਆ ਬਾਈ, ਮਹਿੰਗਾਈ ਹੋ ਗਈ, ਮਹਿੰਗਾਈ ਹੋ।
ਅੱਛਾ, ਆਪਾਂ ਨੂੰ ਮਿਲਦਾ ਨਹੀਂ ਰੁੰਗਾ ਰੰਗਾ ਉਧਰੋਂ ਆਪਾਂ ਨੂੰ ਹੈ।
ਨਾ ਨਾ, ਉਹ ਤਾਂ ਆਪਣੇ ਤਾਂ ਉੱਧਰ ਦਾ ਛੋੜ ਵੀ ਨਹੀਂ ਕਰਦੇ ਆਪਾਂ, ਤਾਂ ਫੇਰ ਆਇਆ ਦਾ ਮਾਣ ਤਾਣ ਕਰਦੇ ਆ, ਛੋੜ ਵੀ ਨਹੀਂ ਦਿੰਦੇ।
ਅੱਛਾ, ਓਏ ਨਹੀਂ ਫਿਰ ਪੰਜਾਬੀਆਂ ਦਾ ਦਿਲ ਵੀ ਨਹੀਂ ਹੈਗਾ ਹਰੇਕ ਲਵੇ।
ਉਹੀ ਤਾਂ ਆਪਾਂ ਤਾਂ ਫੇਰ ਕਰ ਦਈਦਾ, ਚੱਲ ਮਾਣ ਤਾਣ।
ਆਪਣੇ ਵਾਲੇ ਪੰਜਾਬੀ ਦਇਆ ਵੀ ਬਾਹਲੀ ਕਰਦੇ ਨੇ ਹਰੇਕ ਬੰਦੇ ਤੇ ਜਿਹੜਾ ਬਾਹਰੋਂ ਆਉਂਦਾ ਕੋਈ।
ਇਹ ਤਾਂ ਹੈ ਬਾਈ।
ਇਹ ਕਿੰਨੇ ਦੀ ਦੇ ਦਾਂਗੇ ਬੱਚੇ?
ਇਹ ਬਾਈ ਦੇ ਦਾਂ 5000 ਦੀ।
5000 ਦੀ।
ਹਾਂਜੀ,
ਲੈ ਸੱਜਣੋ ਉਹ ਮਿਲੂਗੀ 5 ਦੀ, 5 ਚੋਂ ਵੀ ਯਾਰ 500 ਹੋਰ ਛੱਡ ਦੂਗਾ, ਇਹੀ ਜੀ ਗੱਲ ਏ, 4500 ਦੀ ਦੇ ਦੂਗਾ।
ਛੱਡ ਦਾਂਗੇ ਬਾਈ, ਗੱਲ ਹੀ ਨਹੀਂ ਕੋਈ,
ਤੇ ਬਾਕੀ ਯਾਰ ਜਵਾਕਾਂ ਨੂੰ ਖੇਡ ਲਾਉਣ ਵਾਲੀਆਂ ਚੀਜ਼ਾਂ ਵੀ ਨੇ ਤੇ ਅੱਗੇ ਵਾਧੇ ਵਾਲੀਆਂ ਚੀਜ਼ਾਂ ਵੀ ਨੇ, ਕਿਉਂਕਿ ਇਹ ਵਧਣਾ ਹੀ ਹੈ ਇਹਨਾਂ ਨੇ, ਅੱਗੇ ਜਾ ਕੇ ਘਟਣਾ ਨਹੀਂ। ਲੈ ਨੰਬਰ ਬੋਲ ਦੇ ਲਾਡੀ ਤੇਰਾ
ਵਧਣੀ ਹੈ ਬਾਈ, ਦੱਸਣੀ ਹੈ। ਨੰਬਰ 9855598122,
ਇੱਕ ਵਾਰੀ ਫਿਰ ਬੋਲ ਦੇ।
62849 43623।
ਲੈ ਸੱਜਣੋ ਇਹਨਾਂ ਦੋਹੇ ਨੰਬਰਾਂ ਤੇ ਨਾ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਜਿਹੜੇ ਵੀ ਸੱਜਣੋ ਇਹਨਾਂ ਚੋਂ ਕੋਈ ਵੀ ਗਾਂ ਪਸੰਦ ਆਊਗੀ, ਬਾਈ ਨਾਲ ਸੰਪਰਕ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਲੈ ਜਾਓ। ਧੰਨਵਾਦ।